ਆਹ ਵੇਖ ਲਓ ਵੀ ਵੱਡਾ ਸਾਰਾ ਕਟਰ ਲੱਗਾ ਹੋਇਆ, ਪੱਥਰ ਕੱਟ ਰਿਹਾ ਸੀਗਾ, ਪੱਥਰ ਪੂਰਾ ਕੱਟਿਆ ਗਿਆ ਤੇ ਪਿੱਛੇ ਨੂੰ ਆ ਗਿਆ। ਦੇਖ ਲਓ ਹੁਣ ਅੱਗੇ ਨੂੰ ਤੁਰ ਪਿਆ ਕਟਰ, ਤੇ ਕਟਰ ਜਿਹੜਾ ਦੇਖ ਲਿਓ ਹੁਣ ਕਟਰ ਲੱਗਾ ਇਹਦੇ ਨਾਲ ਲੱਗਣ। ਆਹ ਦੇਖ ਲਓ, ਆਵਾਜ਼ ਆ ਗਈ ਨਾ, ਇਹ ਪੱਥਰ ਦੀ ਕਟਾਈ ਹੋ ਰਹੀ ਆ, ਪੀਸਾਂ ਦੇ ਵਿੱਚ ਬਣਾ ਰਹੇ ਆ ਇਹਨੂੰ।
आय हाय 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 हाय, क्या बात है।
ਆਹਾ, ਕੀ ਬਾਤ ਹੈ ਬਈ, ਮਜ਼ਾ ਆ ਗਿਆ, ਆਨੰਦ ਆ ਗਿਆ ਜੀ, ਆਨੰਦ ਆ ਗਿਆ ਵੀ।
कैसे हो ताऊ?
बढ़िया है ताऊ, बहुत बढ़िया है।
बढ़िया है, बढ़िया है।
रणाऊ गांव है, बॉर्डर का गांव है, बहुत प्यारा गांव है।
हमारी पंजाब से तरफ से आपको सत श्री अकाल, घणी खम्मा।
घणी खमा, बढ़िया। पंजाब से आदमी आया, खुश हो गया मैं, बहुत खुश।
हाँ, बस।
सरदार जी आ गया हमारा।
ਕਹਿੰਦੇ ਇਹ ਹੈ ਜੀ ਰੋਡ ਆਇਆ ਜੀ ਪੋਖਰਨ ਤੋਂ। ਪੋਖਰਨ ਤੋਂ ਅਸੀਂ ਤਕਰੀਬਨ ਛੱਬੀ ਕੁ ਕਿਲੋਮੀਟਰ ਬਾਹਰ ਆਏ ਆ ਤੇ ਇਹ ਜਾ ਰਿਹਾ ਜੀ ਜੈਸਲਮੇਰ ਨੂੰ। ਤੇ ਪਹਿਲਾਂ ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਰਾਜਸਥਾਨ ਦਾ ਟੂਰ ਜਿਹੜਾ ਵਾ ਬਹੁਤ ਵਧੀਆ ਚੱਲ ਰਿਹਾ ਤੇ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀਗਾ ਗੁਰਦੁਆਰਾ ਸਾਹਿਬ ਧੰਨ ਧੰਨ ਗੁਰੂ ਨਾਨਕ ਸਾਹਿਬ ਪਹਿਲੀ ਪਾਤਸ਼ਾਹੀ ਗੁਰਦੁਆਰਾ ਸਾਹਿਬ ਅੱਕ ਸਾਹਿਬ, ਜਿੱਥੇ ਭਾਈ ਮਰਦਾਨਾ ਜੀ ਨੂੰ ਬਾਬੇ ਨਾਨਕ ਨੇ ਅੱਕ ਦਾ ਫਲ ਦੇ ਕੇ ਤੇ ਉਹਨਾਂ ਦਾ ਪੇਟ ਦਰਦ ਠੀਕ ਕੀਤੀ ਸੀਗੀ। ਕੀ ਇਤਿਹਾਸ ਆ ਉਹ ਸਾਰਾ ਪਿਛਲੀ ਵੀਡੀਓ 'ਚ ਜਿਹਨੇ ਨਹੀਂ ਦੇਖਿਆ ਤਾਂ ਉਹ ਪਿਛਲੀ ਵੀਡੀਓ 'ਚ ਜ਼ਰੂਰ ਦੇਖ ਲਿਓ। ਇਸ ਟਾਈਮ ਪਿਛਲੀ ਵੀਡੀਓ 'ਚ ਮੈਂ ਇੱਕ ਇਹ ਵੀ ਦਿਖਾਇਆ ਸੀਗਾ ਕਿ ਖੇਤੋਲਾਈ ਪਿੰਡ ਜਿੱਥੇ ਪਰਮਾਣੂ ਪ੍ਰੀਖਣ ਜਿਹੜਾ ਹੋਇਆ ਸੀਗਾ, ਤੇ ਪਰਮਾਣੂ ਪ੍ਰੀਖਣ ਇਹ ਉਹ ਪਿੰਡ ਵਾ ਖੇਤੋਲਾਈ ਪੋਖਰਨ ਦਾ ਪਿੰਡ। ਤੇ ਇੱਥੋਂ ਹੁਣ ਅੱਜ ਦੀ ਵੀਡੀਓ ਜਿਹੜੀ ਆ ਉਹ ਤਕਰੀਬਨ ਅਸੀਂ ਜਾਣਾ ਤਾਂ ਚਾਹੁੰਦੇ ਹਾਂ ਲੌਂਗੇਵਾਲਾ ਪੋਸਟ ਤੱਕ, ਯਾਨੀ ਕਿ ਲੌਂਗੇਵਾਲਾ ਬਾਰਡਰ ਜਿੱਥੇ ਉੱਨੀ ਸੌ ਇਕਹੱਤਰ ਦੀ ਲੜਾਈ ਹੋਈ ਸੀਗੀ। ਤੇ ਉੱਨੀ ਸੌ ਇਕਹੱਤਰ ਦੀ ਲੜਾਈ ਦੀਆਂ ਜਿਹੜੀਆਂ ਕੁਛ ਯਾਦਾਂ ਨੇ ਉੱਥੇ ਅੱਜ ਵੀ ਹੈਗੀਆਂ, ਜਿਸ ਤਰ੍ਹਾਂ ਟੈਂਕ, ਗੱਡੀਆਂ, ਗੋਲੇ, ਉਹ ਹਰ ਚੀਜ਼ ਹੈਗੀ ਆ। ਤੇ ਉੱਥੇ ਇੱਕ ਮਿਊਜ਼ੀਅਮ ਬਣਾਇਆ ਹੋਇਆ, ਉਹ ਮਿਊਜ਼ੀਅਮ ਦੇਖਣ ਦਾ ਵਿਚਾਰ ਆ। ਤੇ ਅਗਲੀ ਵੀਡੀਓ 'ਚ ਅੱਜ ਇਸ ਵੀਡੀਓ 'ਚ ਉੱਥੋਂ ਤੱਕ ਪਹੁੰਚਣ ਦਾ ਵਿਚਾਰ ਆ। ਜੇ ਇੱਥੋਂ ਹੁਣ ਪੋਖਰਨ ਤੋਂ ਚੱਲੇ ਸੀਗੇ ਤੇ ਛੱਬੀ ਕਿਲੋਮੀਟਰ ਆਏ ਆ, ਇੱਥੋਂ ਤਕਰੀਬਨ ਸਾਡਾ ਇੱਕ ਸੌ ਤੇ ਨੱਬੇ ਕਿਲੋਮੀਟਰ ਦਾ ਸਫ਼ਰ ਜਿਹੜਾ ਹੋਰ ਬਚਿਆ ਵਾ ਲੌਂਗੇਵਾਲਾ ਪੋਸਟ ਤੱਕ। ਬਾਕੀ ਦੇਖਦੇ ਆ, ਲੌਂਗੇਵਾਲਾ ਤੋਂ ਤਕਰੀਬਨ ਪਹਿਲੇ ਰਾਮਗੜ੍ਹ ਵੀ ਆਉਂਦਾ, ਰਾਮਗੜ੍ਹ ਜੇ ਰੁਕ ਗਏ ਤਾਂ ਅਗਲੇ ਦਿਨ ਫਿਰ ਲੌਂਗੇਵਾਲਾ ਜਾ ਕੇ ਫਿਰ ਜੈਸਲਮੇਰ ਵਾਪਸ ਆਵਾਂਗੇ। ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ, ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ। ਤੇ ਚੱਲਦੇ ਹਾਂ ਜੀ ਹੁਣ ਤੇ ਰੋਡ ਦੇ ਉੱਤੇ ਸਫ਼ਰਾਂ 'ਚ। ਤੇ ਇੱਧਰ ਨੂੰ ਆ ਜੀ ਜੈਸਲਮੇਰ ਤੇ ਮੇਰੇ ਪਿਛਲੇ ਬੰਨੇ ਨੂੰ ਹੈਗਾ ਜੀ ਪੋਖਰਨ। ਇਹ ਅਕਾਲ ਪੁਰਖ ਜੀਓ, ਅੱਜ ਦਾ ਇਹ ਸਫ਼ਰ ਸ਼ੁਰੂ ਕੀਤਾ ਏ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ।
ਮੇਰਾ ਇਹ ਅੱਜ ਦਾ ਦਿਨ ਤੇ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਕਈ ਜਾਣੇ ਮੈਨੂੰ ਪੁੱਛਦੇ ਨੇ ਵੀ ਕਿੰਨੀ ਸਪੀਡ 'ਚ ਤੁਸੀਂ ਜਾਂਦੇ ਹੋ। ਆਹ ਦੇਖ ਲਓ ਸਪੀਡ ਬਈ, ਸਪੀਡ ਤੁਸੀਂ ਚੈੱਕ ਕਰ ਲਿਓ, ਪੰਜਾਹ ਪਚਵੰਜਾ ਪੰਜਾਹ ਪਚਵੰਜਾ। ਤੇ ਬੜੇ ਆਰਾਮ ਨਾਲ ਸਫ਼ਰ ਕਰ ਰਹੇ ਹਾਂ। ਰੋਡ ਤਕਰੀਬਨ ਨੱਬੇ ਪਰਸੈਂਟ ਰੋਡ ਜਿਹੜੇ ਆ ਉਹ ਵਿਹਲੇ ਰਹਿੰਦੇ ਨੇ, ਤੇ ਕਾਫੀ ਕਾਫੀ ਟ੍ਰੈਫਿਕ ਆ। ਤੇ ਪੋਖਰਨ ਤੋਂ ਹੁਣ ਅਸੀਂ ਜੈਸਲਮੇਰ ਪਾਰ ਕਰਕੇ ਤੇ ਫਿਰ ਕਿਤੇ ਚਾਹ ਪਾਣੀ ਦਾ ਵਾਸਤੇ ਰੁਕਾਂਗੇ। ਤੇ ਜੈਸਲਮੇਰ ਜਿਹੜਾ ਵਾ ਇੱਥੋਂ ਤਕਰੀਬਨ ਅੱਸੀ ਅੱਸੀ ਕੁ ਕਿਲੋਮੀਟਰ ਜਿਹੜਾ ਵਾ ਹੈਗਾ ਜੈਸਲਮੇਰ। ਤੇ ਬਾਕੀ ਦੇਖਦੇ ਆ, ਸਫ਼ਰ ਵਧੀਆ ਰਹੇਗਾ, ਗੁਰੂ ਮਹਾਰਾਜ ਸਫ਼ਰ ਅੰਗ ਸੰਗ ਸਹਾਈ ਹੋਣਗੇ। ਤਕਰੀਬਨ ਇੱਥੋਂ ਰਹਿ ਗਿਆ ਜੀ ਅਠਵੰਜਾ ਪਚਵੰਜਾ ਅਠਵੰਜਾ ਕਿਲੋਮੀਟਰ ਜੈਸਲਮੇਰ। ਤੇ ਜੈਸਲਮੇਰ ਜਿਹੜਾ ਅਸੀਂ ਜਾ ਰਹੇ ਹਾਂ, ਇਹ ਰੋਡ ਹੈਗਾ ਐਨ ਐਚ ਗਿਆਰਾਂ, ਤੇ ਇਸੇ ਹੀ ਰੋਡ ਤੇ ਜ਼ਿਆਦਾ ਸਫ਼ਰ ਕੀਤਾ ਸੀ ਜੋ ਬਠਿੰਡੇ ਤੋਂ ਚੱਲੇ ਆ, ਤਾਂ ਐਨ ਐਚ ਗਿਆਰਾਂ ਤੇ ਹੀ ਸਫ਼ਰ ਜਿਹੜਾ ਸਾਡਾ ਚੱਲ ਰਿਹਾ ਵਾ। ਸੋ ਰੋਡ ਬਹੁਤ ਸ਼ਾਨਦਾਰ ਹੈ ਤੇ ਜ਼ਿਆਦਾ ਟ੍ਰੈਫਿਕ ਵੀ ਨਹੀਂ ਹੈ, ਟ੍ਰੈਫਿਕ ਘੱਟ ਆ। ਤੇ ਇੱਥੇ ਆ ਕੇ ਥੋੜ੍ਹੀ ਜਿਹੀ ਟ੍ਰੈਫਿਕ ਜਿਹੜੀ ਆ, ਪੋਖਰਨ ਤੋਂ ਲੈ ਕੇ ਤੇ ਜੈਸਲਮੇਰ ਤੱਕ ਥੋੜ੍ਹੀ ਜਿਹੀ ਟ੍ਰੈਫਿਕ ਜਿਹੜੀ ਆ ਵਧੀ ਆ, ਤੇ ਪਿੱਛੋਂ ਬਿਲਕੁਲ ਘੱਟ ਟ੍ਰੈਫਿਕ ਦੇ ਵਿੱਚ ਅਸੀਂ ਸਫ਼ਰ ਕੀਤਾ ਵਾ। ਤੇ ਇਹ ਰੋਡ ਬਿਲਕੁਲ ਨਵਾਂ ਬਣਿਆ ਵਾ ਤੇ ਦੋਨਾਂ ਸਾਈਡਾਂ ਦੇ ਰੋਡ ਦੇ ਉੱਤੇ ਕਿੱਕਰਾਂ ਹੀ ਕਿੱਕਰਾਂ ਨੇ, ਇਹ ਤੇ ਆਪਣੇ ਆਪ ਉੱਗ ਜਾਂਦੀਆਂ ਨੇ ਬਾਈ। ਤੇ ਸਫ਼ਰ ਦਾ ਜਿਹੜਾ ਵਧੀਆ ਆਨੰਦਮਈ ਸਫ਼ਰ ਹੋ ਰਿਹਾ ਵਾ। ਇਹ ਆ ਗਿਆ ਜੀ ਚਾਂਦਨ ਏਰੀਆ, ਤੇ ਜੈਸਲਮੇਰ ਇੱਥੋਂ ਤਕਰੀਬਨ ਰਹਿ ਗਿਆ ਚਾਲੀ ਕੁ ਕਿਲੋਮੀਟਰ ਦੀ ਦੂਰੀ ਤੇ। ਤੇ ਇਹ ਵੀ ਏਰੀਆ ਕਾਫੀ ਵਧੀਆ ਵਾ, ਸਾਈਡਾਂ ਤੇ ਕੱਚੇ ਮਕਾਨ ਵੀ ਜਿਹੜੇ ਆ ਦਿਖ ਰਹੇ ਨੇ। ਤੇ ਜ਼ਿਆਦਾਤਰ ਲੋਕ ਨਾ ਇੱਧਰ ਘਰਾਂ ਨੂੰ ਪਲਸਤਰ ਨਹੀਂ ਕਰਵਾਉਂਦੇ, ਤੇ ਜਿਸ ਤਰ੍ਹਾਂ ਉਸ ਤਰ੍ਹਾਂ ਇੱਟਾਂ ਲਾ ਕੇ ਤੇ ਮਿੱਟੀ ਦੀ ਚਣਾਈ ਦੇ ਨਾਲ ਇੱਟਾਂ ਤੇ ਮਿੱਟੀ ਕਈ ਵਾਰੀ ਲਿਪਿਆ ਵੀ ਹੁੰਦਾ ਇਹਨੂੰ, ਤੇ ਘਰ ਠੰਡੇ ਰਹਿਣ। ਪਤਾ ਨਹੀਂ ਕਿਉਂ ਇਸ ਤਰ੍ਹਾਂ ਮਿੱਟੀ ਲਗਾ ਕੇ, ਸ਼ਾਇਦ ਅੰਦਰੋਂ ਵੀ ਮਿੱਟੀ ਲਗਾਈ ਹੁੰਦੀ ਹੈ ਤੇ ਬਾਹਰੋਂ ਵੀ, ਕਿ ਘਰ ਜਿਹੜੇ ਆ ਉਹ ਠੰਡੇ ਰਹਿਣ। ਇਹ ਆ ਜੀ ਚਾਂਦਨ ਏਰੀਆ, ਛੋਟਾ ਜਿਹਾ ਕਸਬਾ ਇਹ ਵੀ ਜੈਸਲਮੇਰ ਇੱਥੋਂ ਤਕਰੀਬਨ ਚਾਲੀ ਕਿਲੋਮੀਟਰ ਦੀ ਦੂਰੀ ਤੇ ਆ। ਆਹ ਵੇਖ ਲਓ ਬਈ, ਇਸ ਪਾਸੇ ਕਿੱਕਰਾਂ ਜਿਹੜੀਆਂ ਨੇ ਉਹ ਵੱਢੀਆਂ ਹੋਈਆਂ ਨੇ, ਤੇ ਕਿੱਕਰਾਂ ਵੱਢ ਕੇ ਤੇ ਪੈਲੀ ਜਿਸ ਤਰ੍ਹਾਂ ਵੀ ਹੋਏਗੀ ਉੱਬੜ ਖਾਬੜ ਪੈਲੀ ਬਣਾਈ ਜਾਏਗੀ। ਤੇ ਤਕਰੀਬਨ ਅਸੀਂ ਪਚੱਤਰ ਕਿਲੋਮੀਟਰ ਦਾ ਸਫ਼ਰ ਜਿਹੜਾ ਉਹ ਕੱਢ ਆਏ ਆ, ਤੇ ਟਾਈਮ ਹੋਇਆ ਵਾ ਬਾਰਾਂ ਵੱਜ ਕੇ ਤੇ ਚਾਲੀ ਮਿੰਟ। ਤੇ ਇੱਥੋਂ ਅਸੀਂ ਦੋ ਸੌ ਤੇ ਪੰਦਰਾਂ ਕਿਲੋਮੀਟਰ ਦਾ ਸਫ਼ਰ ਕਰਨਾ ਸੀ ਅੱਜ ਤੇ ਪਚੱਤਰ ਕਿਲੋਮੀਟਰ ਦਾ ਸਫ਼ਰ ਜਿਹੜਾ ਉਹ ਤਕਰੀਬਨ ਨਿਕਲ ਗਿਆ ਵਾ। ਤੇ ਪੁਲ ਵੀ ਜਿਹੜਾ ਵਾ ਬੜਾ ਹਿਲਦਾ ਵਾ। ਪੁਲ ਦੇ ਉੱਤੋਂ ਦੇ ਭਾਰੀ ਵਾਹਨ ਜਦੋਂ ਨਿਕਲਦੇ ਨੇ, ਇਸ ਪਾਸੇ ਵੇਖ ਕੇ ਖੜੇ ਹੋਏ ਸੀਗੇ ਤੇ ਇਹ ਸ਼ਾਇਦ ਇਹ ਨਾ ਮੂੰਗਫਲੀ ਇੱਥੋਂ ਪੁੱਟੀ ਹੋਏਗੀ ਇਸ ਪੈਲੀ ਚੋਂ। ਤੇ ਪੈਲੀ ਵੀ ਪਹਾੜ ਨੁਮਾ ਵਾ, ਵੇਖੋ ਉੱਚੀ ਤੇ ਨੀਵੀਂ। ਤੇ ਜਿਹੜੀਆਂ ਉਹ ਸੱਪ ਵਾਂਗ ਦਿਖ ਰਹੀਆਂ ਨੇ, ਇਹ ਪੈਪਾਂ ਨੇ। ਫੁਹਾਰੇ ਦੇ ਨਾਲ ਇਹਨਾਂ ਨੂੰ ਪਾਣੀ ਨਾਲ ਸਿੰਜਿਆ ਜਾਂਦਾ ਵਾ। ਕੁਛ ਨਾ ਕੁਛ ਇੱਥੇ ਬੀਜਿਆ ਵਾ ਤੇ ਫੁਹਾਰੇ ਦੇ ਨਾਲ ਇਹਨੂੰ ਸਿੰਜ ਰਹੇ ਨੇ, ਮਤਲਬ ਲਗਾ ਰਹੇ ਨੇ ਪਾਣੀ ਇਹਨੂੰ। ਇਧਰ ਫੁਹਾਰੇ ਦੇ ਨਾਲ ਹੀ ਪਾਣੀ ਲੱਗਦਾ ਵਾ। ਇੱਥੋਂ ਮੂੰਗਫਲੀ ਸ਼ਾਇਦ ਪੁੱਟੀ ਹੋਏਗੀ, ਕਿਉਂਕਿ ਮੂੰਗਫਲੀ ਇੱਧਰ ਬਹੁਤ ਹੁੰਦੀ ਹੈ ਇਸ ਏਰੀਏ 'ਚ। ਤੇ ਇਹ ਆ ਜੀ ਸਫ਼ਰ ਸਾਡਾ ਚੱਲਦਾ ਪਿਆ ਵਾ ਇਸ ਪਾਸੇ ਨੂੰ। ਜੈਸਲਮੇਰ ਜਿਹੜਾ ਤਕਰੀਬਨ ਕੋਈ ਰਹਿ ਗਿਆ ਪੈਂਤੀ ਕੁ ਕਿਲੋਮੀਟਰ। ਇਹ ਹੈ ਜੀ ਜੈਸਲਮੇਰ ਤੋਂ ਪਹਿਲਾਂ ਤਕਰੀਬਨ ਕੋਈ ਬੱਤੀ ਕੁ ਕਿਲੋਮੀਟਰ ਪਹਿਲੇ ਖਜੂਰ ਫਾਰਮ, ਤੇ ਇਹ ਵੀ ਬਹੁਤ ਮਸ਼ਹੂਰ ਖਜੂਰ ਫਾਰਮ ਆ। ਖਜੂਰਾਂ ਤਰ੍ਹਾਂ ਤਰ੍ਹਾਂ ਦੀਆਂ ਇੱਥੇ, ਉਹ ਖਜੂਰਾਂ ਇੱਥੇ ਮਿਲਦੀਆਂ ਅੰਦਰ ਜਿਹੜੀ ਕੋਈ ਹੋਰ ਨਹੀਂ ਮਿਲਦੀ, ਕਿਤੇ ਨਹੀਂ ਮਿਲਦੀ। ਇਹ ਖਜੂਰ ਫਾਰਮ ਆ। ਇਹ ਮੇਰੇ ਖੱਬੇ ਪਾਸੇ ਜਿਹੜਾ ਮੈਂ ਤੁਹਾਨੂੰ ਦਿਖਾਇਆ ਖਜੂਰ ਫਾਰਮ, ਕਹਿੰਦੇ ਕਿ ਛੇ ਸੌ ਵਿੱਘਾ ਜ਼ਮੀਨ ਆ ਇਸ ਖਜੂਰ ਫਾਰਮ ਦੀ ਤੇ ਤਕਰੀਬਨ ਸੋਲਾਂ ਸੌ ਪੌਦਾ ਜਿਹੜਾ ਵਾ ਖਜੂਰਾਂ ਦਾ ਇੱਥੇ ਲੱਗਾ ਹੋਇਆ ਵਾ। ਜੋ ਖਜੂਰ ਦੀ ਕਿਸਮ ਇੱਥੇ ਮਿਲਦੀ ਆ, ਕਹਿੰਦੇ ਹੋਰ ਕਿਤੇ ਨਹੀਂ ਮਿਲਦੀ। ਤੇ ਬਹੁਤ ਵੱਡਾ ਫਾਰਮ ਆ ਖਜੂਰਾਂ ਦਾ। ਤੇ ਹੁਣ ਇੱਥੋਂ ਤਕਰੀਬਨ ਤੀਹ ਕੁ ਕਿਲੋਮੀਟਰ ਰਹਿ ਗਿਆ ਜਿਹੜਾ ਜੀ ਸਾਡਾ ਜੈਸਲਮੇਰ। ਤੇ ਅਸੀਂ ਜਿਹੜੀ ਅਗਲੀ ਵਾਟ ਤੇ ਜਾਣਾ ਵਾ, ਅਗਲੀ ਵਾਟ ਲਗਾਈ ਆ ਸਭ ਤੋਂ ਪਹਿਲੇ ਰਾਮਗੜ੍ਹ, ਲੌਂਗੇਵਾਲਾ ਤੋਂ ਪਹਿਲਾਂ। ਤੇ ਰਾਮਗੜ੍ਹ ਜਿਹੜਾ ਵਾ ਉਹ ਤਕਰੀਬਨ ਇੱਥੋਂ ਹੈਗਾ ਜੀ ਇੱਕ ਸੌ ਤੇ ਤਿੰਨ ਕਿਲੋਮੀਟਰ। ਤੇ ਪਹਿਲਾਂ ਅੱਜ ਪਹਿਲਾਂ ਇਸ ਵੀਡੀਓ 'ਚ ਪਹੁੰਚਣਾ ਤਾਂ ਲੌਂਗੇਵਾਲਾ ਵਾ, ਲੇਕਿਨ ਪਹਿਲਾਂ ਰਾਮਗੜ੍ਹ ਪਹੁੰਚਦੇ ਆ ਤੇ ਫਿਰ ਜੇ ਤਾਂ ਦਿਨ ਟਾਈਮ ਬਚਿਆ ਹੋਇਆ ਤੇ ਫਿਰ ਅੱਗੇ ਨਿਕਲ ਜਾਵਾਂਗੇ, ਨਹੀਂ ਤੇ ਅੱਜ ਫਿਰ ਰਾਮਗੜ੍ਹ ਰਾਮਗੜ੍ਹ ਰੁਕ ਜਾਵਾਂਗੇ। ਰਾਮਗੜ੍ਹ ਜਿਹੜਾ ਵਾ ਹੁਣ ਇੱਥੋਂ ਇੱਕ ਸੌ ਤੇ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ। ਇੱਥੋਂ ਰਹਿ ਗਿਆ ਬਈ ਜੈਸਲਮੇਰ ਪੰਦਰਾਂ ਕਿਲੋਮੀਟਰ। ਉੱਪਰ ਬੋਰਡ ਤੇ ਲੈ ਦੇਖ ਲਓ ਤੁਸੀਂ, ਲਿਖਿਆ ਬੋਰਡ ਤੇ ਲਿਖਿਆ ਜੀ ਪੰਦਰਾਂ ਕਿਲੋਮੀਟਰ ਜੈਸਲਮੇਰ। ਜੈਸਲਮੇਰ ਦੇ ਤਕਰੀਬਨ ਬਾਹਰ ਹੀ ਹੈ ਤੇ ਜੈਸਲਮੇਰ ਨੂੰ ਵੀ ਕ੍ਰੋਸ ਕਰ ਜਾਣਾ ਅਸੀਂ ਆ ਅੱਜ। ਤੇ ਜੈਸਲਮੇਰ ਰੁਕਾਂਗੇ ਆਉਂਦੇ ਵਕਤ, ਆਉਂਦੇ ਵਕਤ ਜੈਸਲਮੇਰ ਇੱਕ ਦਿਨ ਲਾਵਾਂਗੇ। ਇੱਥੇ ਵੀ ਕਾਫੀ ਕੁਝ ਦੇਖਣ ਵਾਲਾ ਵਾ, ਜੇ ਦੋ ਦਿਨ ਲੱਗੇ ਤਾਂ ਦੋ ਦਿਨ ਲਾਵਾਂਗੇ। ਪਹਿਲੇ ਅਸੀਂ ਕਿਉਂਕਿ ਇੱਕੋ ਇੱਕੋ ਰੂਟ ਆ, ਇੱਥੋਂ ਜੈਸਲਮੇਰ ਤੋਂ ਲੌਂਗੇਵਾਲਾ ਜਾ ਕੇ ਫਿਰ ਜੈਸਲਮੇਰ ਵਾਪਸ ਆਉਣਾ ਪੈਂਦਾ। ਅਸੀਂ ਸਿੱਧੇ ਜਾਵਾਂਗੇ ਤੇ ਆਉਂਦਿਆਂ ਜੈਸਲਮੇਰ ਆਪਾਂ ਇੱਥੇ ਰੁਕਾਂਗੇ।
ਆਹ ਵੇਖ ਲਓ ਵੀ ਵੱਡਾ ਸਾਰਾ ਕਟਰ ਲੱਗਾ ਹੋਇਆ, ਪੱਥਰ ਕੱਟ ਰਿਹਾ ਸੀਗਾ, ਪੱਥਰ ਪੂਰਾ ਕੱਟਿਆ ਗਿਆ ਤੇ ਪਿੱਛੇ ਨੂੰ ਆ ਗਿਆ। ਦੇਖ ਲਓ ਹੁਣ ਅੱਗੇ ਨੂੰ ਤੁਰ ਪਿਆ ਕਟਰ, ਤੇ ਕਟਰ ਜਿਹੜਾ ਦੇਖ ਲਿਓ ਹੁਣ ਕਟਰ ਲੱਗਾ ਇਹਦੇ ਨਾਲ ਲੱਗਣ। ਆਹ ਦੇਖ ਲਓ, ਆਵਾਜ਼ ਆ ਗਈ ਨਾ, ਇਹ ਪੱਥਰ ਦੀ ਕਟਾਈ ਹੋ ਰਹੀ ਆ, ਪੀਸਾਂ ਦੇ ਵਿੱਚ ਬਣਾ ਰਹੇ ਆ ਇਹਨੂੰ, ਪੱਥਰ ਕੱਟਿਆ ਜਾ ਰਿਹਾ ਵਾ। ਤੇ ਇਸ ਪਾਸੇ ਜਿੰਨਾ ਵੀ ਪੱਥਰ ਆ ਇਹ ਕੱਟ ਕੇ ਰੱਖਿਆ ਹੋਇਆ ਵਾ, ਇਹ ਸਾਰੇ ਦਾ ਸਾਰਾ ਜਿਹੜਾ ਪੱਥਰ ਆ ਕਹਿੰਦੇ ਵੀ ਪੰਜਾਬ ਜਾਂਦਾ ਵਾ। ਆਹ ਦੇਖ ਲਓ ਕਿੱਡੀ ਕਿੱਡੀ ਮੋਟੀ ਪਰਤ ਵਾ ਇਹਦੀ ਜਿਹੜੀ ਪੱਥਰ ਨੂੰ ਕੱਟਿਆ ਹੋਇਆ ਵਾ। ਆਹ ਵੀ ਚੀਜ਼ ਦਿਖਾ ਦੇਣਾ ਤੁਹਾਨੂੰ, ਆਹ ਦੇਖ ਲਓ ਤਕਰੀਬਨ ਕਾਫੀ ਮੋਟਾ ਵਾ। ਇਸ ਪਾਸੇ ਆ ਸਾਰੀਆਂ ਜਿੰਨੀਆਂ ਵੀ ਪਰਤਾਂ ਨੇ ਨਾ, ਆਹ ਦੇਖੋ ਆਹ ਸਾਰੀਆਂ ਕੱਟ ਕੇ ਤੇ ਫਿਰ ਰੱਖੀਆਂ ਹੋਈਆਂ ਨੇ। ਆਹ ਵੇਖੋ ਆਹ ਸਾਰੇ ਚੀਰ ਪਏ ਹੋਏ ਆ। ये भाई साहब ਸਾਨੂੰ ਮਿਲੇ ਸੀਗੇ, क्या नाम भाई साहब आपका?
मेरा नाम रामदेव है सर।
रामदेव। ये दोनों आदमी मिले हैं तो दूर से आवाज लगा रहे थे, ਦੂਰੋਂ ਕਹਿ ਰਹੇ ਸੀ ਕਿ ਆ ਜਾਓ। ਆਹ ਦੇਖੋ ਵੱਡੇ ਪੱਥਰ ਜਿਹੜੇ ਕੱਟ ਕੇ ਰੱਖੇ ਆ, ਇਹ ਸਭ ਤੋਂ ਵੱਡੇ ਪੱਥਰ ਸੀਗੇ।
बड़ा पत्थर इधर है और छोटा वाला इधर। खुला वाला बेचना है तो उधर जाओ सर।
ਹਾਂ, ਜਿਸ ਤਰ੍ਹਾਂ ਆਹ ਵੇਸਟ ਪਿਆ ਵਾ ਇਹ ਪੱਥਰ ਆ, ਉਹ ਦੇਖੋ ਕਟਾਈ ਹੋ ਰਹੀ ਹੈ ਪੱਥਰ ਦੀ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਵਾ। ਇਸ ਤਰ੍ਹਾਂ ਪੱਥਰ ਦੀ ਕਟਾਈ ਹੁੰਦੀ ਹੈ ਨਵੇਂ ਸਿਰੇ। ਆ ਹੁਣੇ ਤੁਹਾਡੇ ਸਾਹਮਣੇ ਤੁਹਾਨੂੰ ਦਿਖਾਇਆ ਮੈਂ, ਤੇ ਥੱਲੇ ਨੂੰ ਇਹਦੀ ਕਟਾਈ ਜਿਹੜੀ ਹੈ ਪੀਸਾਂ ਦੇ ਹਿਸਾਬ ਨਾਲ ਕਟਾਈ ਹੋ ਰਹੀ ਹੈ। ਲਓ ਜੀ ਮੈਂ ਉੱਪਰ ਆ ਗਿਆ ਬਈ ਬਿਲਕੁਲ, ਤੇ ਆਹ ਮਸ਼ੀਨ ਦੇਖ ਲਓ ਗਾਂਹ ਸਾਹਮਣੇ ਹੋ ਜਾਂਦੀ ਹੈ, ਤੇ ਮੇਰੇ ਵਾਸਤੇ ਦੇਖ ਲਓ ਰਸਤਾ ਬਣਾ ਰਿਹਾ ਬੰਦਾ ਬਈ। ਇੱਥੇ ਤੱਕ ਇੱਕ ਮੇਰੇ ਵਾਸਤੇ ਦੇਖ ਲਓ ਰਸਤਾ ਬਣਾਇਆ ਉਹਨੇ, ਕਹਿੰਦਾ ਵੀ ਰਸਤਾ ਬਣਾ ਦਿੰਦਾ ਮੈਂ। ਤੇ ਆਹ ਦੇਖ ਲਓ ਆਹ ਸਾਰੀ ਕਟਾਈ ਹੋ ਰਹੀ ਹੈ ਮਸ਼ੀਨ ਦੀ। ਇਹ ਬੰਦਾ ਚਲਾ ਰਿਹਾ ਬਈ, ਇਹ ਬੰਦਾ ਮਸ਼ੀਨ ਨੂੰ ਚਲਾ ਰਿਹਾ ਜੀ। ਤੇ ਆਹ ਦੇਖ ਲਓ ਕਟਰ ਜਿਹੜਾ ਵਾ, ਉਹ ਕਟਰ ਦੇ ਨਾਲ ਆਹ ਦੇਖ ਲਓ, ਮੈਂ ਲਾਗੋਂ ਦਿਖਾ ਰਿਹਾ ਤੁਹਾਨੂੰ, ਕਟਰ ਦੇ ਨਾਲ ਪੱਥਰ ਜਿਹੜਾ ਵਾ ਉਹ ਕੱਟਿਆ ਜਾ ਰਿਹਾ ਵਾ। ਆਵਾਜ਼ ਪਤਾ ਨਹੀਂ ਮੇਰੀ ਕਿਸ ਤਰ੍ਹਾਂ ਦੀ ਆ ਰਹੀ ਹੋਏਗੀ, ਲੇਕਿਨ ਨਾਲ ਨਾਲ ਪਾਣੀ ਚੱਲਦਾ, ਨਾਲ ਨਾਲ ਕਟਾਈ ਹੁੰਦੀ ਹੈ। ਆਹ ਦੇਖ ਲਓ ਬਈ ਕਟਰ ਬਾਹਰ ਆ ਗਿਆ ਨਾ ਜਦੋਂ, ਇੱਥੇ ਕਟਰ ਨੂੰ ਫੇਰ ਨੀਵਾਂ ਕਰ ਦਿੱਤਾ ਗਿਆ ਵਾ। ਤੇ ਫਿਰ ਉਧਰੋਂ ਜਿੱਦਾਂ ਇਧਰੋਂ ਪੱਥਰ ਪਹਿਲਾਂ ਪਰਾਂ ਨੂੰ ਗਿਆ ਸੀਗਾ, ਇਹੀ ਪੱਥਰ ਜਿਹੜਾ ਪਰਲੇ ਪਾਸੇ ਉਰਲੇ ਬੰਨੇ ਨੂੰ ਆਏਗਾ। ਆਹ ਦੇਖ ਲਓ ਹੁਣ ਚਾਲੂ ਹੋ ਗਿਆ ਇੱਧਰ ਨੂੰ, ਮਤਲਬ ਕਹਿਣ ਦਾ ਵੀ ਇਹਨੂੰ ਥੱਲੇ ਤੱਕ ਵੱਢਿਆ ਜਾਏਗਾ। ਇਸ ਤਰ੍ਹਾਂ ਹੁੰਦੀ ਹੈ ਪੱਥਰ ਦੀ ਕਟਾਈ। ਇਹ ਮਸ਼ੀਨ ਪੂਰਾ ਪ੍ਰੋਜੈਕਟ ਲੱਗਾ ਹੋਇਆ ਹੈ।
ਆਹ ਦੇਖ ਲਓ ਬਈ, ਆਹ ਬਲੌਕ ਜਿਹੜੇ ਆ ਕੱਟੇ ਹੋਏ ਨੇ ਤੇ ਉਸ ਪਾਸੇ ਘਰ ਵੀ ਇਹਨਾਂ ਨੇ ਕਹਿ ਰਹੇ ਨੇ ਵੀ ਮੋਟਰਸਾਈਕਲ ਇੱਧਰ ਲਗਾ ਦਿੱਤੇ ਅਸੀਂ ਤੇ ਬਿਲਕੁਲ ਰੋਡ ਦੇ ਉੱਪਰ ਆ। ਉਸ ਪਾਸੇ ਘਰ ਜਿਹੜੇ ਆ, ਘਰ ਵੀ ਜਿਹੜੇ ਆ ਉਹ ਕਹਿੰਦੇ ਬਣਾਏ ਆ ਇਸੇ ਚੀਜ਼ ਦੇ, ਤੇ ਉਹ ਤੁਹਾਨੂੰ ਦਿਖਾਉਂਦੇ ਆ। ਇਹ ਠੰਡਾ रहता है इसके साथ?
हाँ।
जो पत्थर का घर बनाते हैं, ठंडा रहता है? ਕਹਿੰਦਾ ਵੀ ਜਿਹੜਾ ਪੱਥਰ ਦਾ ਘਰ ਬਣਾਉਂਦੇ ਆ ਨਾ ਅਸੀਂ ਇਹ ਵਾਲੇ ਦਾ, ਇਹ ਪੂਰਾ ਠੰਡਾ ਰਹਿੰਦਾ ਵਾ। ਤੇ ਪੱਥਰ ਜੇ ਗਰਮ ਵੀ, ਅੱਵਲ ਤੇ ਇਹ ਪੱਥਰ ਕਹਿੰਦਾ ਗਰਮ ਨਹੀਂ ਹੁੰਦਾ, ਤੇ ਜੇ ਗਰਮ ਹੋਵੇ ਪੱਥਰ ਤੇ ਉਹੀ ਪੱਥਰ ਜਿਹੜਾ ਵਾ ਬਹੁਤ ਜਲਦੀ ਠੰਡਾ ਹੁੰਦਾ। ਹੁਣ ਮੈਂ ਤੁਹਾਨੂੰ ਘਰ ਦਿਖਾਉਣਾ ਸਭ ਤੋਂ ਸਭ ਤੋਂ ਪਹਿਲਾਂ।
ਬਹੁਤ ਮਹਿੰਗਾ ਹੈ।
ਡੇਢ ਸੌ ਰੁਪਏ ਫੁੱਟ ਬਾਈ ਫੁੱਟ ਮਿਲਦਾ ਵਾ। ਤੇ ਆਹ ਵੇਖੋ, ਆਹ ਜਿਹੜੀ ਕੰਨੀ ਬਣਾਈ ਹੈ ਨਾ, ਤੇ ਕੰਨੀ ਨੂੰ ਫਸਾਇਆ ਜਾਂਦਾ ਵਾ ਇਹਦੇ ਵਿੱਚ ਟੇਢਾ ਤੇ ਕੰਧਾਂ। ਤੇ ਇਸ ਪਾਸੇ ਦੇਖ ਲਓ। ਗਿੱਲ ਸਾਹਿਬ, ਲੈ ਜੀ ਇੱਕ।
ਹਾਂਜੀ। ਮੈਂ ਵਾਧੂ ਹੈ, ਆਪਣਾ ਟੂਰ ਖਰਚਾ ਨਿਕਲ ਜੂਗਾ।
ਕਹਿੰਦੇ ਟੂਰ ਖਰਚਾ ਨਿਕਲ ਜਾਊਗਾ। ਤੇ ਇਹ ਸਭ ਕੁਝ ਜੋ ਬਾਹਰ ਡਿਜ਼ਾਈਨ ਬਣਿਆ ਹੋਇਆ ਵਾ, ਇਹ ਸਭ ਕੁਝ ਨਾਲ ਨਾਲ ਹੀ ਬਣਦਾ ਨਾ?
अभी इसका काम पूरा नहीं है सर।
ਅੱਛਾ, इसका काम अभी पूरा नहीं हुआ।
बाकी नहीं, बाकी है।
ਇਹ ਦੇਖੋ ਘਰ ਬਣ ਬਣ ਰਿਹਾ ਬਈ।
इसमें आप जैसी डिजाइन बनाओगे वैसी बन जाएगी।
ਕਹਿੰਦੇ ਵੀ ਜਿੱਦਾਂ ਦਾ ਵੀ ਡਿਜ਼ਾਈਨ ਤੁਸੀਂ ਚਾਹੋਗੇ ਨਾ, ਇੱਥੇ ਇਹਦੇ ਉੱਤੇ ਉਦਾਂ ਦਾ ਹੀ ਡਿਜ਼ਾਈਨ ਪੈ ਜਾਏਗਾ। ਤੇ ਇਦਾਂ ਘਰ ਬਣਦੇ ਆ ਬਈ। ਇਹ ਉੱਪਰ ਤਾਂ ਲੈਂਟਰ ਪਿਆ ਵਾ, ਥੱਲੇ ਜਿਹੜੀਆਂ ਕੰਧਾਂ ਨੇ, ਕੰਧਾਂ ਨੂੰ ਜਿਹੜਾ ਇਹ ਪੱਥਰ ਦੇ ਨਾਲ ਕੱਢਿਆ ਗਿਆ ਵਾ। ਹਾਂਜੀ।
एकदम गोल्डन कलर का है वो, एकदम
ਹਾਂ, ਇੱਕ ਹਾਂ ਇੱਕਦਮ ਗੋਲਡਨ ਕਲਰ ਆਏਗਾ ਕਹਿੰਦਾ ਇਹ, ਤੇ ਹੈ ਵੀ ਪੱਥਰ ਗੋਲਡਨ ਕਲਰ ਦਾ ਹੀ ਆ।
गोल्डन कलर है।
ਤੇ ਚਲੋ ਹੁਣ ਇੱਥੋਂ ਚੱਲਦੇ ਆ। ਤੇ ਵਧੀਆ ਰਿਹਾ ਇਹ ਅੱਜ ਦਾ, ਤੇ ਰਸਤੇ 'ਚ ਤੁਹਾਨੂੰ ਦਿਖਾਤਾ ਕਿ ਪੱਥਰ ਦੀ ਕਟਾਈ ਜਿਹੜੀ ਆ ਉਹ ਕਿਸ ਤਰ੍ਹਾਂ ਹੁੰਦੀ ਹੈ, ਤੇ ਇਹ ਪੱਥਰ ਦੇ ਨਾਲ ਘਰ ਬਣਦੇ ਆ। ਤੇ ਇਹ ਇਹ ਜੋ ਪੱਥਰ ਆ, ਇਹ ਫਲੋਰ पे भी लगता है?
बिल्कुल लगता है, फर्श में भी लगता है ये।
फर्श में?
फर्श में भी, हाँ, नीचे फर्श में लगता है।
ਹਾਂ, ਫਰਸ਼ में। ਮਤਲਬ ਇਹ ਫਰਸ਼ ਤੇ ਜਿਹੜਾ ਇਹ ਲੱਗ ਜਾਂਦਾ। ਕਹਿੰਦੇ ਪੱਥਰ ਬਹੁਤ ਸ਼ਾਨਦਾਰ ਹੈ ਤੇ ਠੰਡਾ ਰਹਿੰਦਾ ਪੱਥਰ ਇਹ।
पत्थर ठंडा लगा जो बिल्कुल। ये ये पड़ता है अपना है जैसलमेर के आप।
ये कौन सा एरिया पड़ता है? जैसलमेर यहाँ से अभी दस किलोमीटर है।
तेरह किलोमीटर सर यहाँ।
तेरह ਕਿਲੋਮੀਟਰ ਜੈਸਲਮੇਰ ਤੋਂ ਪਹਿਲੇ, ਯਾਨੀ ਕਿ ਪੋਖਰਨ ਤੋਂ ਜੈਸਲਮੇਰ ਜਾਂਦੇ ਆ, ਜੈਸਲਮੇਰ ਤੋਂ ਤਕਰੀਬਨ ਜੋਧਪੁਰ ਵਾਲਾ ਹਾਈਵੇ ਆ ਤੇ ਤੇਰਾਂ ਕਿਲੋਮੀਟਰ ਪਹਿਲੇ।
जैसलमेर जोधपुर हाईवे।
ਤੇ ਇਹ ਹੈ ਜੀ ਉਹ ਮਸ਼ੀਨ ਤੇ ਵੱਡੀ ਜੀ ਲੱਗੀ ਹੋਈ ਆ, ਤੇ ਇੱਥੇ ਅਸੀਂ ਰੁਕੇ ਸੀਗੇ। ਹੁਣ ਅਸੀਂ ਇੱਥੋਂ ਨਿਕਲਦੇ ਆ। ਤੇ
इसका ये खासियत और है सर, ये सर्दी के माह तो रहता है देखो गर्म और गर्म रहेगा और गर्मी के माह रहेगा ठंडा, ठंडा रहेगा दोनों।
ਸਰਦੀਆਂ 'ਚ ਗਰਮ ਰਹੇਗਾ ਅੰਦਰੋਂ, ਗਰਮੀ 'ਚ ਠੰਡਾ। ਕਹਿੰਦੇ ਨੇ ਕਿ ਗਰਮੀ 'ਚ ਠੰਡਾ ਰਹਿੰਦਾ ਅੰਦਰੋਂ ਤੇ ਸਰਦੀਆਂ 'ਚ ਗਰਮ। ਤੇ ਇਹ ਦੇਖ ਲਓ ਫੇਰ ਇੱਕ ਵਾਰੀ ਮਸ਼ੀਨ ਇਸ ਤਰ੍ਹਾਂ ਪੱਥਰ ਕੱਟਦੀ ਪਈ ਹੈ। ਤੇ ਹੁਣ ਇੱਥੋਂ ਚੱਲੀਏ ਜੀ। ਜੈਸਲਮੇਰ ਪੰਜ ਕਿਲੋਮੀਟਰ, ਤੇ ਜੈਸਲਮੇਰ ਜਿਹੜਾ ਵਾ ਐਂਟਰ ਕਰ ਗਏ ਆ, ਤੇ ਇੱਥੋਂ ਬਾੜਮੇਰ ਹੈਗਾ ਜੀ ਇੱਕ ਸੌ ਛਪੰਜਾ ਕਿਲੋਮੀਟਰ। ਅਸੀਂ ਆਉਂਦੇ ਆ ਜੈਸਲਮੇਰ ਵੀ ਰੁਕਣਾ ਤੇ ਬਾੜਮੇਰ ਵੀ ਜਾਣਾ ਇੱਥੋਂ, ਯਾਨੀ ਕਿ ਡੇਢ ਸੌ ਕਿਲੋਮੀਟਰ।
ਤਕਰੀਬਨ ਇੱਥੋਂ ਹੁਣ ਇੱਕ ਘੰਟੇ ਦੀ ਵਾਟ ਹੋਰ ਦਿਖਾਈ ਜਾਂਦਾ ਵਾ ਗੂਗਲ, ਯਾਨੀ ਕਿ ਸੱਤਰ ਕਿਲੋਮੀਟਰ, ਸੱਤਰ, ਹਾਂ ਸੱਤਰ ਕਿਲੋਮੀਟਰ। ਤੇ ਉਹ ਪਿੱਛੇ ਵਾਰ ਮਿਊਜ਼ੀਅਮ ਲੰਘ ਕੇ ਆਏ ਆ ਜੈਸਲਮੇਰ ਤੋਂ। ਜਦੋਂ ਅਸੀਂ ਜੈਸਲਮੇਰ ਵਾਪਸ ਆਵਾਂਗੇ ਤਾਂ ਉਦੋਂ ਇਹ ਵਾਰ ਮਿਊਜ਼ੀਅਮ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬੜਾ ਵਧੀਆ ਸਫ਼ਰ ਹੋ ਰਿਹਾ। ਪਿੱਛੇ ਤੁਸੀਂ ਦੇਖਿਆ ਜਿਹੜਾ ਪੱਥਰਾਂ ਦੀ ਕਟਾਈ ਹੋ ਰਹੀ ਸੀ ਨਾ, ਇਹ ਸਾਰਾ ਪੱਥਰ ਪੱਥਰਾਂ ਦਾ ਕਹਿੰਦੇ ਘਰ ਬਣਦਾ ਵਾ, ਤੇ ਗਰਮੀਆਂ 'ਚ ਰਹਿੰਦਾ ਵਾ ਠੰਡਾ ਤੇ ਸਰਦੀਆਂ 'ਚ ਰਹਿੰਦਾ ਗਰਮ। ਤੇ ਬਹੁਤ ਵਧੀਆ ਦੋ ਮਸ਼ੀਨਾਂ ਉਹਨਾਂ ਨੇ ਲਾਈਆਂ ਹੋਈਆਂ ਸੀ, ਦੋ ਕਟਰ ਲੱਗੇ ਹੋਏ ਸੀਗੇ ਉੱਥੇ। ਇਹ ਮੇਰੇ ਖੱਬੇ ਹੱਥ ਹੋ ਗਈ ਬਾੜਮੇਰ ਨੂੰ ਸੜਕ, ਅਸੀਂ ਸਿੱਧੇ ਲੰਘ ਜਾਣਾ ਜੈਸਲਮੇਰ ਨੂੰ। ਜੈਸਲਮੇਰ ਰਹਿ ਗਿਆ ਇੱਥੋਂ ਤਕਰੀਬਨ ਚਾਰ ਸਵਾ ਚਾਰ ਕਿਲੋਮੀਟਰ। ਲਓ ਜੀ, ਦੇਖ ਲਓ ਇਸ ਪਾਸੇ ਬਹੁਤ ਵੱਡਾ ਵਾ ਜੈਸਲਮੇਰ ਸ਼ਹਿਰ ਤੇ ਦੋਨੇ ਪਾਸੇ। ਤੇ ਜੈਸਲਮੇਰ ਅਸੀਂ ਤਕਰੀਬਨ ਇਹਨੂੰ ਹੁਣ ਅੱਜ ਛੱਡ ਚੱਲੇ ਹਾਂ ਤੇ ਜੈਸਲਮੇਰ ਆਉਂਦੇ ਵਕਤ ਰੁਕਾਂਗੇ। ਜਦੋਂ ਇੱਥੇ ਆ ਕੇ ਰੁਕ ਕੇ ਤੇ ਇੱਥੋਂ ਫਿਰ ਅਸੀਂ ਬਾੜਮੇਰ ਨੂੰ ਜਦੋਂ ਜਾਵਾਂਗੇ ਨਾ, ਇੱਥੇ ਇੱਕ ਅੱਧਾ ਦਿਨ ਲਗਾ ਕੇ ਤੇ ਫਿਰ ਅੱਗੇ ਲਈ ਵਧਾਂਗੇ। ਤੇ ਬਹੁਤ ਸੋਹਣੇ ਰੋਡ ਬਣੇ ਆ। ਜੈਸਲਮੇਰ ਸ਼ਹਿਰ ਸਟਾਰਟ ਹੋ ਗਿਆ, ਇੱਕ ਬੜੀ ਵੱਡੀ ਸਿਟੀ ਹੈ। ਪਿੱਛੇ ਅਸੀਂ ਮੋੜ ਮੋੜਨ ਲੱਗੇ ਸੀਗੇ ਤੇ ਪੁਲਿਸ ਵਾਲੇ ਨੇ ਹੱਥ ਦਿੱਤਾ, ਗੱਡੀ ਨਾਲ ਸੀਗੀ। ਅਸੀਂ ਸੋਚਿਆ ਸਾਨੂੰ ਦਿੱਤਾ ਵਾ, ਸਾਨੂੰ ਉਹਨੇ ਇਸ਼ਾਰਾ ਕਰਤਾ ਤੁਸੀਂ ਜਾਓ। ਯਾਨੀ ਕਿ ਅੱਜ ਤੱਕ ਜਿੱਦਣ ਦੇ ਅਸੀਂ ਪਿੰਡੋਂ ਰਾਜਸਥਾਨ ਦੇ ਵਿੱਚ ਵੜੇ ਆ ਨਾ, ਉਦੋਂ ਦਾ ਅੱਜ ਪੁਲਿਸ ਮਿਲੀ ਆ, ਉਹ ਵੀ ਉਹਨਾਂ ਨੇ ਸਾਨੂੰ ਇਸ਼ਾਰਾ ਕਰਤਾ ਕਿ ਤੁਸੀਂ ਜਾਓ। ਤੇ ਪੁਲਿਸ ਜਿਹੜੀ ਆ ਉਹ ਬਹੁਤ ਵਧੀਆ ਵਧੀਆ ਨੇ ਇੱਥੋਂ ਦੇ, ਕਿਉਂਕਿ ਪੁਲਿਸ ਵੀ ਘੱਟ ਮਿਲੀ ਆ ਔਰ ਚੰਗੇ ਨੇ। ਰਸਤਾ ਪੁੱਛੀਏ ਤੇ ਬੜੇ ਆਰਾਮ ਨਾਲ ਰਸਤਾ ਸਾਨੂੰ ਦੱਸਦੇ ਨੇ। ਪੁਲ ਦੇ ਉੱਪਰ ਖੜੇ ਆ, ਇਹਨੂੰ ਕਹਿੰਦੇ ਆ ਸਵਰਨ ਨਗਰੀ। ਇਹ ਦੇਖ ਲਓ ਘਰ, ਵੇਖ ਲਓ ਤੁਸੀਂ ਕਿੰਨੇ ਪੁਰਾਣੇ ਪੁਰਾਣੇ ਘਰ ਨੇ। ਇੱਥੋਂ ਹੁਣ ਜੈਸਲਮੇਰ ਤੋਂ ਇਹ ਚੀਜ਼ ਆਉਂਦਿਆਂ ਤੁਹਾਨੂੰ ਦਿਖਾਵਾਂਗੇ ਇਸ ਏਰੀਏ ਦੀ। ਤੇ ਜ਼ਿਆਦਾਤਰ ਘਰ ਜਿਹੜੇ ਆ ਪੱਥਰਾਂ ਨਾਲ ਹੀ ਬਣੇ ਹੋਏ ਨੇ ਤੇ ਗੋਲਡਨ ਰੰਗ ਦਾ ਪੱਥਰ ਆ ਵੀ ਦੇਖ ਲਓ, ਜਿਹੜੇ ਤੁਸੀਂ ਪੱਥਰ ਪਿੱਛੇ ਦੇਖ ਕੇ ਆਏ ਹੋ ਤੇ ਉਸ ਪੱਥਰ ਦੇ ਰੰਗ ਦੇ ਉਹ ਉਹੀ ਪੱਥਰ ਦੇ ਆ ਬਣੇ ਹੋਏ ਆ ਘਰ। ਆ ਜਿੰਨਾ ਤੁਸੀਂ ਪਹਾੜ ਦੇਖ ਰਹੇ ਹੋ ਸਾਈਡ ਦੇ ਉੱਤੇ, ਇਸ ਇਹੋ ਜਿਹੇ ਪਹਾੜਾਂ ਦੇ ਵਿੱਚੋਂ ਪੱਥਰ ਜਿਹੜੇ ਆ ਉਹ ਕੱਢੇ ਹੋਏ ਨੇ। ਤੇ ਇਹਨਾਂ ਪਹਾੜਾਂ ਤੋਂ ਪੱਥਰ ਕੱਢ ਕੇ ਤੇ ਫੇਰ ਇਹ ਚੀਰੇ ਜਾਂਦੇ ਆ ਤੇ ਫੇਰ ਇਹਨਾਂ ਤੋਂ ਘਰ ਬਣਦੇ ਨੇ। ਕਾਫੀ ਸੋਹਣਾ ਹਾਈਵੇ ਆ ਜਿਹੜਾ ਬਣਿਆ ਏ।
ਇਹ ਵੀ ਦੇਖ ਲਓ ਬਈ, ਪਵਨ ਚੱਕੀਆਂ ਲੱਗੀਆਂ ਹੋਈਆਂ ਨੇ, ਹਵਾ ਦੇ ਨਾਲ ਬਿਜਲੀ ਜਿਹੜੀ ਆ ਉਹ ਤਿਆਰ ਕਰਨ ਵਾਲੀ ਹੈ। ਬਹੁਤ ਜ਼ਿਆਦਾ ਲੱਗੀਆਂ ਹੋਈਆਂ ਨੇ ਤੇ ਬਹੁਤ ਵੱਡੀਆਂ ਹੁੰਦੀਆਂ ਨੇ। ਤੇ ਇਸ ਏਰੀਆ 'ਚ ਪਾਣੀ ਦੇ ਕਰਕੇ ਬਿਜਲੀ ਜਿਹੜੀ ਆ ਉਹ ਦੂਰੋਂ ਆਉਂਦੀ ਹੈ। ਪਾਣੀ ਦੇ ਵਿੱਚ, ਪਹਾੜਾਂ ਦੇ ਵਿੱਚ ਬਿਜਲੀ ਤਿਆਰ ਹੁੰਦੀ ਹੈ। ਤਾਂ ਇਸ ਏਰੀਆ 'ਚ ਜ਼ਿਆਦਾਤਰ ਦੇਖਿਆ ਕਿ ਸੋਲਰ ਤੋਂ ਬਿਜਲੀ ਤਿਆਰ ਹੁੰਦੀ ਹੈ। ਆਹ ਦੇਖ ਲਓ ਤੁਸੀਂ, ਚਾਰ ਚੁਫੇਰੇ ਸਾਰੀਆਂ ਪਵਨ ਚੱਕੀਆਂ ਲੱਗੀਆਂ ਨੇ। ਤੇ ਇਹ ਆ ਜੀ ਬਿਜਲੀ ਤਿਆਰ ਕਰਦੀਆਂ ਨੇ। ਤੇ ਬਿਜਲੀ ਜਿਹੜੀ ਹੈ ਬਹੁਤ ਇੱਧਰ ਵੇਖਿਆ ਜਾਏ ਤਾਂ ਥੋੜੀ ਘੱਟ ਵੀ ਆਉਂਦੀ ਹੈ ਵੋਲਟੇਜ। ਅੰਦਰਾਂ ਦੇ ਵਿੱਚ ਜਦੋਂ ਅਸੀਂ ਕਿਤੇ ਰਹਿੰਦੇ ਹਾਂ, ਗੁਰਦੁਆਰਾ ਸਾਹਿਬ ਜਾਂ ਕਿਤੇ ਵੀ, ਤਾਂ ਘੱਟ ਵੋਲਟੇਜ ਹੋਣ ਕਾਰਨ ਬਲਬ ਜਿਹੜੇ ਆ ਉਹ ਘੱਟ ਜਗਦੇ ਆ। ਬਾਕੀ ਰਾਜਸਥਾਨ ਬਈ, ਰਾਜਸਥਾਨ ਦੇ ਵਿੱਚ ਗਰਮੀ ਵੀ ਸਭ ਤੋਂ ਜ਼ਿਆਦਾ ਪੈਂਦੀ ਹੈ। ਤੇ ਸਾਹਮਣੇ ਵੀ ਦੇਖ ਲਓ ਮੇਰੇ ਪਵਨ ਚੱਕੀਆਂ ਬਿਲਕੁਲ ਸਾਹਮਣੇ ਨੇ। ਕਾਫੀ ਵਧੀਆ ਜਿਹੜਾ ਵਾ ਇਹ ਰੋਡ ਵੀ ਚੰਗਾ ਵਾ। ਇਹ ਦੇਖ ਲਓ ਵੀ ਪਵਨ ਚੱਕੀਆਂ। ਲੋ ਜੀ, ਤੁਰੇ ਆ ਰਹੇ ਆ, ਜੈਸਲਮੇਰ ਵੀ ਛੱਡ ਆਏ ਆ ਪਿੱਛੇ ਤੇ ਤਕਰੀਬਨ ਇੱਥੋਂ ਚਾਲੀ ਚਾਲੀ ਕਿਲੋਮੀਟਰ ਦਾ ਸਫ਼ਰ ਰਹਿ ਗਿਆ ਹੋਰ। ਤੇ ਚਾਲੀ ਕਿਲੋਮੀਟਰ ਸਫ਼ਰ ਪਹਿਲਾਂ ਜਾਣਾ ਵਾ ਜੀ ਰਾਮਗੜ੍ਹ, ਤੇ ਰਾਮਗੜ੍ਹ ਤੋਂ ਅੱਗੇ ਦੇਖਦੇ ਆ ਵੀ ਆਪਾਂ ਜਾਇਆ ਜਾਂਦਾ ਕਿ ਨਹੀਂ। ਇੱਥੇ ਲਾੜੇਲਾ ਇੱਕ ਪਿੰਡ ਕਰਕੇ ਨਾਮ ਆ, ਉੱਥੇ ਰੁਕੇ ਸੀਗੇ। ਇੱਥੇ ਹੁਣ ਚਾਹ ਪੀਣ ਲੱਗੇ ਆ ਤੇ ਚਾਹ ਪੀ ਕੇ ਤੇ ਫਿਰ ਇੱਥੋਂ ਅੱਗੇ ਜਿਹੜਾ ਵਧਦੇ ਆ। ਤੇ ਗੇਲ ਸਾਹਿਬ ਇੱਧਰ ਬਹਿ ਗਏ ਨੇ, ਚਾਹ ਦਾ ਆਰਡਰ ਅਸੀਂ ਦੇ ਦਿੱਤਾ ਵਾ। ਤੇ ਹੁਣ ਇੱਥੋਂ ਬਹਿੰਦੇ ਆ, ਚਾਹ ਪੀਂਦੇ ਆ। ਆ ਦੇਖੋ ਪਿੰਡ ਦੀ ਸੱਥ, ਇਹਨੂੰ ਕਹਿੰਦੇ ਜੀ ਪਿੰਡ ਦੀ ਸੱਥ। ਨਾਲੇ ਗਾਣੇ ਸੁਣੇ ਜਾ ਰਹੇ ਨੇ ਤੇ ਨਾਲੇ ਇੰਜੋਏ ਕੀਤਾ ਜਾ ਰਿਹਾ। ਮਿੱਤਰੋ, ਇਹਨਾਂ ਕੋਲੋਂ ਬਚ ਕੇ, ਬਹੁਤ ਜ਼ਿਆਦਾ ਰਾਜਸਥਾਨ ਦੇ ਵਿੱਚ ਨਾ ਬਹੁਤ ਜ਼ਿਆਦਾ ਸੜਕਾਂ ਦੇ ਉਤਰੀਆਂ ਨੇ, ਸੜਕਾਂ ਭਰੀਆਂ ਰਹਿੰਦੀਆਂ ਨੇ ਤੇ ਦੂਰੋਂ ਦੇਖ ਕੇ ਤੇ ਫਿਰ ਹੌਲੀ ਕਰਨਾ ਪੈਂਦਾ। ਅੱਜ ਮੈਂ ਤੁਹਾਨੂੰ ਇਸ ਸੜਕ ਬਾਰੇ ਦੱਸ ਦਿੰਦਾ ਵਾਂ ਕਿ ਇਹ ਜਿਹੜੀ ਸੜਕ ਆ ਇਹ ਜੈਸਲਮੇਰ ਤੋਂ ਐਨ ਐਚ ਅਠਾਹਠ, ਯਾਨੀ ਕਿ ਐਨ ਐਚ ਅਠਾਹਠ। ਹੁਣ ਅਸੀਂ ਐਨ ਐਚ ਅਠਾਹਠ ਤੇ ਸਫ਼ਰ ਕਰਦੇ ਪਏ ਤੇ ਪਵਨ ਚੱਕੀਆਂ ਦੇਖ ਲਓ ਤੁਸੀਂ ਸਾਡੇ, ਆਹ ਦੇਖ ਲਓ ਤੁਸੀਂ ਕਿੰਨੀਆਂ ਲਾਗੇ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਤੇ ਕਾਫੀ ਜ਼ਿਆਦਾ ਨੇ, ਦੋਨੇ ਪਾਸੇ ਨੇ, ਕੁਝ ਜਿਨ੍ਹਾਂ ਦੇ ਮੂੰਹ ਦੂਸਰੇ ਪਾਸੇ ਨੂੰ ਨੇ। ਲਾਗੋਂ ਦੇਖੀਏ ਬਹੁਤ ਵੱਡੀਆਂ ਨੇ। ਕੈਮਰੇ 'ਚ ਪਤਾ ਨਹੀਂ ਵੱਡੀਆਂ ਦਿਖ ਰਹੀਆਂ ਕਿ ਨਹੀਂ, ਮੈਨੂੰ ਬਹੁਤ ਵੱਡੀਆਂ ਦਿਖ ਰਹੀਆਂ ਇੱਥੋਂ ਲਾਗੋਂ ਨਾ ਕੈਮਰੇ ਤੋਂ ਬਗੈਰ। ਤੇ ਧਨੋਟ ਜਿਹੜਾ ਵਾ ਉਹ ਤਕਰੀਬਨ ਬਾਨਵੇਂ ਕਿਲੋਮੀਟਰ ਆ। ਤੇ ਸਲਾਹ ਇਹੋ ਹੀ ਬਣਦੀ ਆ ਕਿ ਰਾਮਗੜ੍ਹ ਤੋਂ ਬਗੈਰ ਧਨੋਟ ਪਹੁੰਚੀਏ ਤੇ ਚੰਗਾ। ਕੱਲ ਲੌਂਗੇਵਾਲਾ ਜਾ ਕੇ ਤੇ ਫਿਰ ਵਾਪਸ ਜੈਸਲਮੇਰ ਆ ਜਾਵੇ। ਤੇ ਧਨੋਟ ਜਿਹੜਾ ਵਾ ਇੱਥੋਂ ਬਾਨਵੇਂ ਕਿਲੋਮੀਟਰ ਆ ਤਕਰੀਬਨ। ਤੇ ਟਾਈਮ ਹੋਇਆ ਸਾਢੇ ਤਿੰਨ, ਸਵਾ ਕੁ ਤਿੰਨ, ਤੇ ਹਾਲੇ ਬਹੁਤ ਟਾਈਮ ਆ ਸਾਡੇ ਕੋਲ, ਅਸੀਂ ਪਹੁੰਚ ਸਕਦੇ ਹਾਂ ਉੱਥੇ। ਆਹ ਦੇਖ ਲਓ, ਬਿਲਕੁਲ ਕੋਲ ਆ।
ਪੌਣੇ ਚਾਰ ਦਾ ਟਾਈਮ ਹੋ ਗਿਆ ਜੀ, ਤਿੰਨ ਵੱਜ ਕੇ ਤੇ ਅੜਤਾਲੀ ਮਿੰਟ। ਤੇ ਇਸ ਪਾਸੇ ਰਹਿ ਗਿਆ ਰਾਮਗੜ੍ਹ, ਤੇ ਰਾਮਗੜ੍ਹ ਨੂੰ ਅਸੀਂ ਛੱਡ ਦਿੱਤਾ ਤੇ ਅਸੀਂ ਹੁਣ ਜਾਣਾ ਧਨੋਟ, ਜਿੱਥੇ ਧਨੋਟ ਮਾਤਾ ਦਾ ਟੈਂਪਲ ਆ ਬੜਾ ਮਸ਼ਹੂਰ, ਤੇ ਉੱਥੇ ਜਾ ਕੇ ਅੱਜ ਰਾਤ ਰੁਕਾਂਗੇ ਉਸ ਸ਼ਹਿਰ ਦੇ ਵਿੱਚ। ਤੇ ਕੱਲ੍ਹ ਫਿਰ ਇੱਥੋਂ ਲੌਂਗੇਵਾਲਾ ਪੋਸਟ ਵੇਖ ਕੇ ਫਿਰ ਦੇਖਾਂਗੇ ਵਾਪਸੀ ਅਹ ਜੈਸਲਮੇਰ ਤੱਕ ਵਾਪਸੀ ਪਹੁੰਚਾਂਗੇ। ਤੇ ਅੱਜ ਧਨੋਟ ਪਹੁੰਚਦੇ ਆ, ਇਹ ਬਾਈਪਾਸ ਪੈ ਗਏ। ਹੁਣ ਅਸੀਂ ਧਨੋਟ ਸਿੱਧੇ ਜਾਣਾ ਸੀਗਾ, ਅਸੀਂ ਸੱਜੇ ਬਾਈਪਾਸ ਹੋ ਕੇ ਤੇ ਬਾਹਰੋਂ ਬਾਹਰ ਨਿਕਲਾਂਗੇ। ਆਹ ਵੇਖ ਲਓ ਬਈ, ਮਾਰੂਥਲ ਦੇ ਜਹਾਜ਼ ਜਿਹੜੇ ਆ ਨਾ, ਉਹ ਆਜ਼ਾਦ ਹੀ ਘੁੰਮ ਰਹੇ ਨੇ। ਤੇ ਤਕਰੀਬਨ ਜਿਹੜਾ ਵਾ ਇੱਥੋਂ ਅਠੱਤੀ ਕੁ ਕਿਲੋਮੀਟਰ ਜਿਹੜਾ ਵਾ ਉਹ ਰਹਿ ਗਿਆ ਵਾ ਜਿੱਥੇ ਅਸੀਂ ਅੱਜ ਪਹੁੰਚਣਾ ਵਾ। ਧਨੋਟ ਪਹੁੰਚਣਾ ਸੀ ਧਨੋਟ, ਤੇ ਉੱਥੇ ਤੇ ਜਾ ਕੇ ਤੇ ਦੇਖਦੇ ਅਗਲਾ, ਜੇ ਅੱਜ ਟੈਂਟ ਲੱਗਾ ਤਾਂ ਟੈਂਟ ਲਾਵਾਂਗੇ, ਨਹੀਂ ਤਾਂ ਧਨੋਟ ਉੱਥੇ ਮੰਦਿਰ ਹੈਗਾ, ਸ਼ਾਇਦ ਕੋਈ ਨਾ ਕੋਈ ਸਰਾਵਾਂ ਜ਼ਰੂਰ ਹੋਣਗੀਆਂ। ਜੇ ਤੇ ਟੈਂਟ ਲਾਉਣ ਦਾ ਵੀ ਮਜ਼ਾ ਜਿਹੜਾ ਨਾ ਉਹ ਦਿਨ ਖੜੇ ਆਉਂਦਾ ਵਾ, ਜਦੋਂ ਲੋਏ ਲੋਏ ਟੈਂਟ ਲੱਗ ਜੇ ਨਾ ਤੇ ਉਹ ਵਧੀਆ ਰਹਿੰਦਾ ਵਾ। ਅੱਜ ਕੋਸ਼ਿਸ਼ ਕਰਦੇ ਹਾਂ ਟੈਂਟ ਲਾਉਣ ਦੀ। ਤੇ ਦੇਖ ਲਓ ਚਾਰੇ ਪਾਸੇ, ਮੇਰੇ ਦੋਨੇ ਪਾਸੇ ਮਾਰੂਥਲ, ਕਿੰਨੇ ਦੂਰ ਦੂਰ ਤੱਕ ਰੱਕੜ ਆ। ਤੇ ਸਾਡੇ ਜੇ ਕਿਤੇ ਇੰਨੀਆਂ ਜ਼ਮੀਨਾਂ ਵਿਹਲੀਆਂ ਹੋਣ, ਅਹ ਸਾਡੇ ਲੜ ਲੜ ਕੇ ਮਰ ਜਾਈਏ ਅਸੀਂ। ਤੇ ਦੇਖੋ ਇੱਥੇ ਕਿੰਨੀਆਂ ਜ਼ਮੀਨਾਂ, ਸਾਰੀਆਂ ਜ਼ਮੀਨਾਂ ਦੋਨੇ ਪਾਸੇ ਸੜਕ ਤੇ ਵਿਹਲੀਆਂ ਨੇ ਤੇ ਕਈ ਕਈ ਕਿਲੋਮੀਟਰ ਤੱਕ ਵਿਹਲੀਆਂ ਨੇ, ਤੇ ਦੂਰ ਦੂਰ ਤੱਕ ਗੱਡੀ ਜਿਹੜੀ ਆ ਮਿਲਦੀ ਆ। ਇਹ ਆ ਗਿਆ ਏਰੀਆ ਲੌਂਗੇਵਾਲ ਪੋਸਟ, ਜਿਹੜਾ ਲਾਸਟ ਬਾਰਡਰ ਤੱਕ ਜਾਂਦੀ ਸੜਕ।
वाह जी वाह,
ਆਹਾ ਹਾ ਹਾ, ਕੀ ਬਾਤ ਹੈ ਬਈ, ਮਜ਼ਾ ਆ ਗਿਆ, ਆਨੰਦ ਆ ਗਿਆ ਜੀ, ਆਨੰਦ ਆ ਗਿਆ ਬਈ।
आय हाय हाय हाय, क्या बात है। कैसे हो ताऊ?
बढ़िया है ताऊ, बहुत बढ़िया है।
बढ़िया है, बढ़िया है।
रणाऊ गांव है, बॉर्डर का गांव है, बहुत प्यारा गांव है।
हमारी पंजाब से तरफ से आपको सत श्री अकाल, घणी खम्मा।
घणी खमा, बढ़िया।
ਹਾਂ,
पंजाब से आदमी आया, खुश हो गया मैं, बहुत खुश।
आ बड़े बड़े
सरदार जी आ गया हमारा।
ਕਹਿੰਦੇ ਰਣਾਊ ਗਾਉਂ ਆ ਤੇ ਤੁਹਾਡਾ ਸਵਾਗਤ ਆ ਇੱਥੇ।
रनाऊ गाँव।
ਤੇ ਦੇਖੋ
हाँ रणाऊ
तो अभी खत्म हो गया, घर को जा रहे हो?
ਇੱਥੇ
नहीं, अभी इधर है, घर को शाम को जाऊंगा।
इधर शाम को जाओगे, ठीक है ठीक है। अभी तनौट कितना रह गया जहाँ से?
बीस किलोमीटर जी।
कल आते समय रुकेंगे यहाँ पे हम,
कल आएंगे और आप सवारी भी करेंगे वो।
जी।
कल आते समय।
क्या नाम रखा है इसका?
इसका राजा है, जमीन का राजा है।
हाँ राजा,
इसका राजा है नाम, ਵੈਰੀ ਗੁੱਡ।
जैसलमेर राजा है तो ये जैसलमेर का राजा है।
ये जैसलमेर का।
ਤੇ ਇਧਰ ਵੀ ਦੇਖ ਲਓ ਤੁਸੀਂ, ਇਸ ਪਾਸੇ ਵੀ ਕਾਫੀ ਨੇ ਬਈ, ਵੇਖ ਲਓ
ਆ ਜੀਪਾਂ ਨਹੀਂ ਵੀ ਇੱਥੇ ਜਿਹੜੀ ਡੈਜ਼ਰਟ ਸਵਾਰੀ ਹੈ।
जिप्पा है, कल आ जाना ताऊ इधर होगा।
ਕਿੰਨੇ ਨੇ। ਆ ਵੀ ਦੇਖੋ, ਇਹ ਵੀ ਸਾਡੇ ਵੱਲ ਵੇਖ ਕੇ ਤੇ ਆ ਰਿਹਾ ਬਈ। ਤੇ ਇਹ ਪਿੰਡ ਆ ਸਾਹਮਣੇ ਰਣਾਊ ਪਿੰਡ, ਬਹੁਤ ਮਸ਼ਹੂਰ ਪਿੰਡ ਆ ਬਈ। ਕੱਲ ਕੋਸ਼ਿਸ਼ ਕਰਾਂਗੇ ਇੱਥੇ ਆਉਂਦੇ ਵਕਤ, ਕੱਲ ਇੱਥੇ ਰੁਕਾਂਗੇ ਕੱਲ ਆਉਂਦੇ ਵਕਤ।
भाजी सफाई कर लो।
ਲਓ ਵੀ ਹੁਣ ਅਸੀਂ ਇੱਥੋਂ ਚੱਲੇ ਆ ਤੇ ਹੁਣ ਕੱਲ ਜਿਹੜੇ ਆ, ਕੱਲ ਇਹਨਾਂ ਨੂੰ ਮਿਲਾਂਗੇ, ਕੱਲ ਮਿਲਾਂਗੇ।
तो इसको इसको बिकाऊ कर दो अभी, गड्डी को बिकाऊ कर दो।
ਤੋ ਕਾਫੀ ਕਾਫੀ ਜਿਹੜੇ ਇੱਥੇ ਸਫਾਰੀ ਜਿਹੜੀ ਹੈ, ਛੋਟਾ ਛੋਟਾ ਜਿਹਾ ਰੇਤਲਾ ਏਰੀਆ ਦੇਖੋ, ਸਾਹਮਣੇ ਵੀ ਰੇਤ ਹੀ ਰੇਤ ਆ। ਇਹ ਪਿੰਡ ਆ ਰਣਾਊ, ਛੋਟਾ ਜਿਹਾ ਪਿੰਡ ਆ ਇਹ। ਸਾਹਮਣੇ ਦੇਖੋ ਕਿੱਡਾ ਸੋਹਣਾ ਪਿੰਡ ਲੱਗ ਰਿਹਾ ਵਾ ਇਹ। ਮੈਂ ਜ਼ੂਮ ਕਰਕੇ ਤੁਹਾਨੂੰ ਨਹੀਂ ਦਿਖਾ ਸਕਦਾ। ਹੁਣ ਵੇਖ ਲਓ ਬਈ, ਜੀਪ ਸਫਾਰੀ ਵੀ ਹੁੰਦੀ ਆ, ਜੀਪਾਂ ਵੀ ਤੁਸੀਂ ਦੇਖੀਆਂ ਹੋਣਗੀਆਂ ਖੜੀਆਂ। ਤੇ ਇਸ ਪਾਸੇ ਵੇਖੋ ਹੁਣ ਤੁਸੀਂ, ਸਾਰਾ ਰੇਤਾ ਰੇਤਾ ਹੀ ਰੇਤਾ, ਇਹਨਾਂ ਦੇ ਵਿੱਚ ਜੀਪ ਸਫਾਰੀ ਕਰਦੇ ਆ ਬਈ। ਇਹ ਰਣਾਊ ਪਿੰਡ ਆ ਨਾ ਜਿਹੜਾ, ਇਸ ਪਿੰਡ ਦੇ ਵਿੱਚ ਜਿਹੜੀ ਆ ਸਫਾਰੀ ਜਿਹੜੀ ਆ ਉਹ ਕੀਤੀ ਜਾਂਦੀ ਆ। ਇਸ ਪਿੰਡ ਤੋਂ ਥੋੜੀ ਦੂਰ ਤੱਕ ਇਹ ਰੇਤਾ ਪਿੱਛੇ ਦੇਖ ਲਿਆ ਤੁਸੀਂ, ਊਠਾਂ ਦੀ ਵੀ ਸਵਾਰੀ ਕਰਦੇ ਆ ਤੇ ਇਸ ਏਰੀਆ ਦੇ ਵਿੱਚ ਜੀਪਾਂ ਤੇ ਵੀ ਜਾਂਦੇ ਨੇ। ਜੀਪਾਂ ਦੇ ਵੀ ਟਾਇਰ ਜਿਹੜੇ ਉੱਪਰ ਨੂੰ ਲੱਗੇ ਹੋਏ ਨੇ। ਇਹ ਪਿੰਡ ਆ ਜੀ ਰਣਾਊ, ਉਹਨਾਂ ਤੋਂ ਚੱਲਦੇ ਆ ਅੱਗੇ ਤੇ ਤਕਰੀਬਨ ਸਾਡਾ ਸਫ਼ਰ ਰਹਿ ਗਿਆ ਜੀ ਅਠਾਰਾਂ ਉੱਨੀ ਕਿਲੋਮੀਟਰ ਦਾ। ਬਹੁਤ ਸੋਹਣਾ ਪਿੰਡ ਹੈ ਵੀ। ਇਸੇ ਤਰ੍ਹਾਂ ਦੇ ਕੋਈ ਕਈ ਪੱਥਰ ਪੱਥਰਾਂ ਦਾ ਬਣਾਇਆ ਕਈਆਂ ਨੇ, ਤੇ ਕਈਆਂ ਨੇ ਇੱਟਾਂ ਦਾ ਬਣਾਇਆ, ਤੇ ਕਈਆਂ ਨੇ ਕੱਚੇ ਵੀ ਪਏ। ਬੜੇ ਸ਼ਾਨਦਾਰ ਮਕਾਨ ਬਣੇ ਨੇ, ਇਹਨਾਂ ਚੀਜ਼ਾਂ ਦਾ ਸਫਾਰੀ ਕਰਦੇ ਨੇ। ਕਿਆ ਬਾਤ ਹੈ ਵੀ, ਸੜਕ ਦੇ ਆਸੇ ਪਾਸੇ ਰੇਤਾ। ਜਿਸ ਤਰ੍ਹਾਂ ਪਹਾੜਾਂ 'ਚ ਜਾਈਏ ਤੇ ਬਰਫ਼ ਹੁੰਦੀ ਹੈ, ਤੇ ਰੇਗਿਸਤਾਨ ਦੇ ਵਿੱਚ ਤੇ ਰੇਤਾ ਹੋਣੀ ਹੈ। ਚਲੋ ਜੀ, ਹੁਣ ਬਾਹਰ ਨਿਕਲ ਆਏ ਆ ਤੇ ਕੱਲ੍ਹ ਆਉਂਦੇ ਵਕਤ ਇੱਥੇ ਰੁਕਾਂਗੇ। ਅੱਜ ਤੇ ਵਿਊ ਵਿਊ ਵਾਲੇ ਆਨੰਦ ਵੱਜੇ ਪਏ ਆ ਬਈ। ਤੇ ਰੋਡ ਦੇਖ ਲਓ, ਬਿਲਕੁਲ ਵਿਹਲਾ ਵਾ, ਸਿਰਫ ਆਪਣਾ ਬੰਦਾ ਅੱਗੇ ਜਾ ਰਿਹਾ ਵਾ। ਤੇ ਪਿੱਛੇ ਰਣਾਊ ਪਿੰਡ ਲੰਘਿਆ ਸੀਗਾ, ਬਹੁਤ ਸ਼ਾਨਦਾਰ ਪਿੰਡ ਸੀਗਾ ਉਹ ਵੀ। ਤੇ ਰੇਤੇ ਦੇ ਟਿੱਬੇ ਦੋਵੇਂ ਪਾਸੇ, ਦੂਰ ਤੱਕ ਰੋਡ ਵਿਹਲੇ, ਤੇ ਕਿਆ ਨਜ਼ਾਰਾ ਤੇ ਢਲਦੀ ਸ਼ਾਮ ਰਾਜਸਥਾਨ ਦੀ, ਜਿਹੜਾ ਵੱਖਰਾ ਨਜ਼ਾਰਾ ਬਈ। ਜਿਹਨੇ ਰਾਜਸਥਾਨ ਨਹੀਂ ਘੁੰਮਿਆ, ਕਹਿੰਦੇ ਉਹਨੇ ਕੁਛ ਵੀ ਨਹੀਂ ਘੁੰਮਿਆ। ਪਹਾੜਾਂ 'ਚ ਤੇ ਅਕਸਰ ਜਾਂਦੇ ਹਾਂ ਅਸੀਂ, ਤੇ ਘੱਟੋ ਘੱਟ ਰਾਜਸਥਾਨ ਦਾ ਜਿਹੜਾ ਸਫ਼ਰ ਆ ਉਹ ਜ਼ਰੂਰ ਕਰੋ। ਕਿਆ ਬਾਤ ਆ ਬਈ, ਆਹ ਵੀ ਵੇਖ ਲਓ ਬਈ ਸੜਕ ਦੇ ਉੱਤੇ ਤੇ ਏਦਾਂ ਘੁੰਮਦੇ ਨੇ, ਆਹ ਦੇਖ ਲਓ। ਪਹਾੜਾਂ ਦੇ ਉੱਤੇ ਜਿਹੜੇ ਛੋਟੇ ਛੋਟੇ ਟਿੱਲੇ ਬਣੇ ਆ ਨਾ, ਟਿੱਲਿਆਂ ਦੇ ਉੱਤੇ ਆਜ਼ਾਦ ਘੁੰਮ ਰਹੇ ਆ ਬਈ। ਇਹ ਇਹ ਆਜ਼ਾਦ ਆ ਤੇ ਕੋਈ ਇਹਨਾਂ ਦਾ ਵਾਲੀ ਵਾਰਸ ਨਹੀਂ ਹੈ। ਬਹੁਤ ਜ਼ਿਆਦਾ ਸੀਗੇ ਪਿੱਛੇ। ਤਨੋਟ ਰਹਿ ਗਿਆ ਜੀ ਇੱਕ ਕਿਲੋਮੀਟਰ, ਤੇ ਕਿਸ਼ਨਗੜ੍ਹ ਵੀ ਇੱਥੋਂ ਚੌਵੀ ਕਿਲੋਮੀਟਰ ਆ, ਬਾਰਡਰ ਦਾ ਜਿਹੜਾ ਸ਼ਹਿਰ ਆ। ਤੇ ਤਨੋਟ ਪਹੁੰਚ ਗਏ ਹੁਣ ਅਸੀਂ। ਇੱਥੇ ਰੈਣ ਬਸੇਰਾ ਲੱਭੀ ਹੋਈ ਸਭ ਤੋਂ ਪਹਿਲੇ, ਤੇ ਟਿੱਬਿਆਂ 'ਚ ਪਹੁੰਚ ਗਏ ਬਿਲਕੁਲ। ਅੱਜ ਟਿੱਬੇ ਆ, ਰੈਣ ਬਸੇਰਾ ਲੱਭ ਕੇ ਤੇ ਫਿਰ ਇੱਥੇ ਕਿਤੇ ਨਾ ਕਿਤੇ ਲੰਗਰ ਪਾਣੀ ਵੀ ਆਪੇ ਬਣਾਉਂਦੇ ਅੱਜ। ਜੇ ਇੱਥੇ ਕੋਈ ਜਗ੍ਹਾ ਲੱਭ ਗਈ, ਜੇ ਤੇ ਕੋਈ ਰਿਹਾਇਸ਼ ਰਿਹਾਇਸ਼ ਹੋਈ ਇੱਥੇ, ਬਹੁਤ ਵੱਡਾ ਤਨੋਟ ਦੇਵੀ ਦਾ ਟੈਂਪਲ ਹੈ ਇੱਥੇ। ਜੇਕਰ ਰਿਹਾਇਸ਼ ਹੋਈ ਤਾਂ ਦੇਖਦੇ ਆ, ਨਹੀਂ ਤਾਂ ਆਪਣਾ ਟੈਂਟ ਲਗਾਉਂਦੇ ਅੱਜ। ਅਸੀਂ ਅੱਜ ਸਵੇਰੇ ਚੱਲੇ ਸੀਗੇ ਜੀ ਪੋਖਰਨ ਤੋਂ, ਤੇ ਪਿਛਲੀ ਵੀਡੀਓ ਤੁਸੀਂ ਦੇਖੀ ਸੀਗੀ ਪੋਖਰਨ ਗੁਰਦੁਆਰਾ ਸਾਹਿਬ, ਤੇ ਪੋਖਰਨ ਤੋਂ ਚੱਲੇ ਸੀਗੇ ਤੇ ਹੁਣ ਅਸੀਂ ਪਹੁੰਚੇ ਹਾਂ ਜੀ ਤਨੋਟ, ਤਨੋਟ ਮਾਤਾ ਮੰਦਿਰ। ਤੇ ਇਹ ਸਾਹਮਣੇ ਮੰਦਿਰ ਆ, ਸਵੇਰੇ ਤੁਹਾਨੂੰ ਥੋੜਾ ਜਿਹਾ ਇਹ ਵੀ ਦਿਖਾਵਾਂਗੇ। ਤੇ ਇਸ ਪਾਸੇ ਆ ਧਰਮਸ਼ਾਲਾ ਮੰਦਿਰ ਦੇ, ਤਾਂ ਸੂਰਜ ਵੀ ਛਿਪ ਰਿਹਾ ਪਿੱਛੋਂ, ਤੇ ਧਰਮਸ਼ਾਲਾ ਵਾ। ਤੇ ਇੱਥੇ ਓਪਨ 'ਚ ਤੁਸੀਂ ਆਨਲਾਈਨ ਕਮਰਾ ਵੀ ਲੈ ਸਕਦੇ ਹੋ ਤੇ ਤੁਸੀਂ ਜਿਹੜਾ ਹਾਲ ਵਾ ਉਹਦੇ ਵਿੱਚ ਫ੍ਰੀ ਤੁਸੀਂ ਸੌਂ ਸਕਦੇ ਹੋ। ਤੇ ਇਹ ਸੀ ਅੱਜ ਦੀ ਜਿਹੜੀ ਪੂਰੀ ਵੀਡੀਓ। ਤੇ ਰਸਤੇ 'ਚ ਰੁਕੇ ਸਾਂ, ਤੁਹਾਨੂੰ ਪੱਥਰਾਂ ਦੀ ਕਟਾਈ ਵੀ ਦਿਖਾਈ ਸੀਗੀ, ਰਸਤੇ 'ਚ ਹੋਰ ਵੀ ਇੰਜੋਏ ਕੀਤਾ ਸੀਗਾ। ਤੇ ਇਹ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਤੁਹਾਨੂੰ ਮਿਲਦੇ ਹਾਂ ਨਵੀਂ ਵੀਡੀਓ 'ਚ। ਇੱਥੋਂ ਜਾਵਾਂਗੇ ਲੌਂਗੇਵਾਲਾ ਬਾਰਡਰ, ਜਿੱਥੇ ਉੱਨੀ ਸੌ ਇਕਹੱਤਰ ਦੀ ਲੜਾਈ ਹੋਈ ਸੀਗੀ ਤੇ ਲੌਂਗੇਵਾਲਾ ਬਾਰਡਰ ਤੇ ਫਿਲਮ ਵੀ ਬਣੀ ਹੈ। ਬਾਕੀ ਉਸ ਉਸ ਥਾਂ ਤੇ ਜੋ ਵੀ ਹੈਗਾ ਵਾ, ਜਿਵੇਂ ਪਾਕਿਸਤਾਨ ਦੀਆਂ ਗੱਡੀਆਂ, ਟੈਂਕ ਵਗੈਰਾ ਸਾਰੇ ਅੱਜ ਵੀ ਉੱਥੇ ਖੜ੍ਹੇ ਨੇ, ਤੇ ਉਹ ਦੇਖ ਕੇ ਆਵਾਂਗੇ ਕੱਲ੍ਹ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।